ਲੈਣ ਉਹਦਾ ਪਿਓ ਆਇਆ ਸੀ ਕਿ ਨਾਲ ਬੰਦੇ ਆਏ, ਪਤਾ ਨਹੀਂ, ਅਸੀਂ ਬੰਦਿਆਂ ਨੂੰ ਤਾਂ ਜਾਣਦੇ ਨਹੀਂ ਹੈਗੇ ਜਿਹੜੇ ਆਏ ਸੀ। ਪਰਚਾ ਕਰਾਤਾ ਸਾਡੇ ਤੇ ਬੇਹੱਕ। ਇੱਕ ਮੇਰੀ ਗੁੜੀਆ ਤੇ ਇਹਦੇ ਤੇ ਕਰਾਤਾ, ਵਿਚਾਰੀ ਚੰਗੀ ਭਲੀ ਆਈ, ਤੇ ਮੇਰੇ ਬੰਦੇ ਦੇ ਤੇ ਮੇਰੇ ਤੇ। ਹਾਰਟ ਦਾ ਉਹ ਮਰੀਜ਼ ਆ, ਦਵਾਈ ਉਹਦੀ ਚੱਲੇ, ਟੀਕਾ ਲੱਗਣ ਡਿਆ ਉਹਨਾਂ ਨੂੰ, ਐਡੇ ਮੁਸ਼ਕਲ 'ਚ ਉਹ ਤੇ ਕਦੀ ਕਦੀ ਕਿਸੇ ਨੂੰ ਕੁਛ ਕਹਿਣ ਨਾ ਵਿਚਾਰੇ ਕਿਤੇ ਸਿਫਤਾਂ ਸੁਣੋ ਸਾਡੀਆਂ, ਅਸੀਂ ਇੱਥੇ। ਪੁਸ਼ਪਾ ਏ, ਕਲਾਨੌਰ ਦੇ ਹੀ ਰਹਿਣ ਵਾਲੇ ਆ। ਸਾਡੇ ਤੋਂ ਪਤਾ ਨਹੀਂ, ਸਾਡੀ ਨੂੰਹ ਚੰਗੀ ਭਲੀ, ਪਤਾ ਨਹੀਂ ਕਿਹੜੀ ਗੱਲੋਂ ਮਤਲਬ ਸਾਡੇ ਤੇ ਪਰਚਾ ਕਰ ਦਿੱਤਾ ਉਹਨਾਂ ਨੇ। ਬੇਟੀ ਸਾਡੀ ਦਾ ਕੋਈ ਕਸੂਰ ਨਹੀਂ ਹੈਗਾ। ਰਾਤ ਨੂੰ ਆਈ ਹੈ ਘਰ 12 ਤਰੀਕ ਨੂੰ, ਇਹ ਰਾਤ ਨੂੰ ਆਈ ਹੈ ਤੇ ਦਿਨੇ ਸਾਡੇ ਤੇ ਪਰਚਾ, ਪਤਾ ਨਹੀਂ ਕਿਹੜੀ ਦਬਾਅ 'ਚੋਂ ਬੰਦੇ ਆਏ ਨੇ ਤੇ ਨਾਲ ਲੈ ਕੇ ਤੇ ਉਹ ਚਲੇ ਗਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਹੈਗਾ ਵੀ ਤੁਸੀਂ ਕਿਉਂ ਕਰਨ ਲੱਗੇ ਹੋ, ਕੋਈ ਗੱਲ ਤੇ ਦੱਸੋ। ਕਹਿੰਦੇ ਨਹੀਂ, ਅਸੀਂ ਇਹਨੂੰ ਲੈਣ ਆਏ ਹਾਂ। ਕੋਈ ਗੱਲਬਾਤ ਨਹੀਂ ਉਹਨਾਂ ਨੇ ਸਾਡੇ ਨਾਲ ਕੀਤੀ, ਉਹ ਲੈ ਕੇ ਚਲੇ ਗਏ ਨੇ। ਲੈਣ ਉਹਦਾ ਪਿਓ ਆਇਆ ਸੀ ਕਿ ਨਾਲ ਬੰਦੇ ਆਏ, ਪਤਾ ਨਹੀਂ, ਅਸੀਂ ਬੰਦਿਆਂ ਨੂੰ ਤਾਂ ਜਾਣਦੇ ਨਹੀਂ ਹੈਗੇ ਜਿਹੜੇ ਆਏ ਸੀਗੇ। ਪਰਚਾ ਕਰਾਤਾ ਸਾਡੇ ਤੇ ਬੇਹੱਕ। ਇੱਕ ਮੇਰੀ ਗੁੜੀਆ ਤੇ ਇਹਦੇ ਤੇ ਕਰਾਤਾ, ਵਿਚਾਰੀ ਚੰਗੀ ਭਲੀ ਆਈ, ਤੇ ਮੇਰੇ ਬੰਦੇ ਦੇ ਤੇ ਮੇਰੇ ਤੇ। ਹਾਰਟ ਦਾ ਉਹ ਮਰੀਜ਼ ਆ, ਦਵਾਈ ਉਹਦੀ ਚੱਲੇ, ਟੀਕਾ ਲੱਗਣ ਡਿਆ ਉਹਨਾਂ ਨੂੰ, ਐਡੇ ਮੁਸ਼ਕਲ 'ਚ ਉਹ ਤੇ ਕਦੀ ਕਦੀ ਕਿਸੇ ਨੂੰ ਕੁਛ ਕਹਿਣ ਨਾ ਵਿਚਾਰੇ ਕਿਤੇ ਸਿਫਤਾਂ ਸੁਣੋ ਸਾਡੀਆਂ, ਅਸੀਂ ਇੱਥੇ ਕੁਛ। ਲੜਕਾ ਸਾਡਾ ਬਾਹਰ ਗਿਆ ਦਾ ਜੇ, ਵਿਦੇਸ਼ 'ਚ ਰਹਿੰਦਾ ਜੇ ਜੀ।
ਪਹਿਲੇ ਵੀ ਕੋਈ ਗੱਲ ਹੋਈ ਹੈ ਕਦੀ?
ਪਹਿਲਾਂ 3 ਸਾਲਾਂ ਬਾਅਦ ਲਿਆਂਦਾ ਸੀ ਘਰ, ਆਖਿਆ ਚਲੋ ਕੋਈ ਗੱਲ ਨਹੀਂ, ਹੁਣ ਸੁਧਰ ਗਏ ਹੋਣਗੇ, ਕੋਈ ਗੱਲ ਨਹੀਂ। 3 ਸਾਲ ਬਾਅਦ ਆਈ ਹੈ ਘਰ, ਪਹਿਲੋਂ ਆਪਣੇ ਬੰਦਿਆਂ ਨੇ ਪੈ ਪੂ ਕੇ ਚਲੋ ਲਿਆਂਦਾ ਘਰ, ਫੇਰ ਉਹਦਾ ਉਹੀ ਹਾਲ, ਉਹੀ ਰੱਸੇ, ਉਹੀ ਪੈ। ਸਾਡੀ ਹੁਣ ਜ਼ਮਾਨਤ ਬੰਦੇ ਮੇਰੇ ਦੀ ਹੋਣੀ ਚਾਹੀਦੀ, ਮਰੀਜ਼ ਬੰਦਾ, ਉਹਦੀ ਦਵਾਈ ਚੱਲਣ ਡਈ, ਉਹਨੂੰ ਕੁਛ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੈ? ਪਹਿਲਾਂ ਹਾਰਟ ਦਾ ਮਰੀਜ਼, ਬਾਈਪਾਸ ਸਰਜਰੀ ਉਹਨਾਂ ਦੀ ਹੋਈ ਆ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਇਹੋ ਹੀ ਮੰਗ ਵਾ ਵੀ ਇਹ ਪਰਚਾ ਜਿਹੜਾ, ਇਹਦੀ ਇਨਕੁਆਇਰੀ ਕੀਤੀ ਜਾਵੇ, ਇਨਕੁਆਇਰੀ ਕਰੋ ਚੰਗੀ ਤਰ੍ਹਾਂ ਵੀ ਇਹ ਕਿਉਂ ਨਜਾਇਜ਼ ਪਰਚਾ ਹੋਇਆ ਸਾਡੇ ਤੇ, ਅਸੀਂ ਤੇ ਇੰਨੇ ਜੋਗੇ ਹੈ ਹੀ ਨਹੀਂਗੇ।
ਮੈਂ ਰਜੇਸ਼ ਕੁਮਾਰ ਸੱਚਰ, ਕਲਾਨੌਰ ਦਾ ਨਿਵਾਸੀ ਹਾਂ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ ਔਰ ਮੇਰੀ ਇਹ ਨੌਲੇਜ ਆ, ਸਾਰਾ ਦਾ ਸਾਰਾ ਕੇਸ ਮੇਰੀ ਨੌਲੇਜ ਆ। ਇਹਨਾਂ ਦੀ ਨੂੰਹ ਦਾ ਜਦੋਂ ਵਿਆਹ, ਇਹ ਬੇਟੇ ਦਾ ਵਿਆਹ ਹੋਇਆ ਸੀਗਾ, ਮੇਰੀ ਉਹ ਵੀ ਨੌਲੇਜ ਆ। ਇਹਨਾਂ ਦਾ ਮੇਰੇ ਮੁਤਾਬਕ ਅੱਜ ਤੋਂ ਆਹ ਹੁਣ ਜਿਹੜਾ ਕੇਸ ਹੋਇਆ, ਇਹ ਤੋਂ 3 ਸਾਲ ਪਹਿਲਾਂ ਵੀ ਕੋਈ ਮਾੜਾ ਮੋਟਾ ਡਿਸਪਿਊਟ ਪਿਆ ਸੀਗਾ। ਇਹ ਵੀ ਪਿੱਛੇ ਥਾਣੋ ਥਾਣੀ ਗਏ ਸੀ, ਸਭ ਕੁਝ ਗਏ ਸੀ, ਉਹਦੇ ਵਿੱਚ ਵੀ ਮੈਨੂੰ ਪਤਾ ਵਾ। ਤਾਂ ਉਹਦੇ ਵਿੱਚ ਮੇਰੇ ਕੋਲ ਜਿਹੜੀ ਕਾਪੀਆਂ ਆਈਆਂ ਨੇ, ਉਹਦੇ ਵਿੱਚ ਜਿਹੜਾ ਵਾ, ਇਹਦੇ ਵਿੱਚ ਬੇਟੀ ਲੜਕੀ ਵਾਲਿਆਂ ਨੇ ਮਾਫੀਨਾਮਾ ਲਿਖ ਕੇ ਦਿੱਤਾ ਹੋਇਆ। ਉਹਨਾਂ ਨੇ ਮਾਫੀ ਮੰਗੀ ਸੀਗੀ ਕਿ ਸਾਡੇ ਕੋਲ ਗਲਤੀ ਹੋ ਗਈ ਹੈ। ਫਿਰ ਉਹਨਾਂ ਨੇ ਬੇਟੀ ਨੂੰ ਆਪਣੇ ਘਰ, ਇਹਨਾਂ ਨੇ ਆਪਣੇ ਨੂੰਹ ਤੌਰ ਤੇ ਵਸਾ ਲਿਆ ਸੀਗਾ। ਹੁਣ ਬੇਟਾ ਬਾਹਰ ਚਲੇ ਗਿਆ। ਜਦੋਂ ਬੇਟਾ ਬਾਹਰ ਚਲ ਜਾਂਦਾ ਸੀ, ਨੂੰਹ ਆਪਣੇ ਸਹੁਰੇ ਉੱਥੇ ਪੇਕੇ ਚਲ ਜਾਂਦੀ ਸੀ।
ਤੇ ਜਦੋਂ ਬੇਟਾ ਆਉਂਦਾ ਸੀ ਤੇ ਉਹ ਇੱਥੇ ਆ ਜਾਂਦੀ ਸੀਗੀ। ਹੁਣ ਮੈਂ ਇਹ ਕਹਿਣਾ ਵਾਂ ਕਿ ਚਲੋ ਘਰਾਂ 'ਚ 20 ਗੱਲਾਂ ਹੋ ਜਾਂਦੀਆਂ, ਨੂੰਹ ਸੱਸ ਦੀ ਗੱਲ ਹੋ ਜਾਂਦੀ ਆ, ਮੁੰਡੇ ਕੁੜੀ ਦੀ ਗੱਲ ਹੋ ਜਾਂਦੀ ਹੈ, ਨੂੰਹ ਸਹੁਰੇ ਦੀ ਗੱਲ ਹੋ ਜਾਂਦੀ ਆ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਜਦੋਂ ਚਾਰ ਭਾਂਡੇ ਹੁੰਦੇ ਖੜਕ ਪੈਂਦੇ ਨੇ ਘਰਾਂ 'ਚ, ਕੋਈ ਗੱਲ ਨਹੀਂ ਹੈਗੀ, ਪਰ ਏਡੀ ਕੋਈ ਵੱਡੀ ਗੱਲ ਨਹੀਂ ਹੈਗੀ। ਮੁੜ ਕੇ ਇਹਨਾਂ ਨੇ ਜਿਹੜੇ ਉਹ ਸਹੁਰਾ ਪਰਿਵਾਰ ਇਹਨਾਂ ਦਾ, ਜਿਹੜਾ ਕੁੜੀ ਦਾ ਪੇਕਾ ਪਰਿਵਾਰ ਆ, ਉਹ ਇੱਕ ਦੋ ਵਾਰੀ ਆਇਆ, ਇਹਨੂੰ ਲੈ ਗਿਆ ਵਾ, ਛੱਡ ਗਿਆ ਵਾ, ਲੈ ਗਿਆ ਵਾ, ਛੱਡ ਗਿਆ ਵਾ। ਮੁੜ ਕੇ ਉਹ ਲੈ ਕੇ ਗਏ ਨੇ ਔਰ ਇੱਥੋਂ 12/7 ਨੂੰ ਜਿਹੜੀ ਗੱਲਬਾਤ ਹੋਈ ਹੈ, ਇਹਨਾਂ ਨੇ ਨਾ ਇਹਨਾਂ ਨੇ ਮਾਰਿਆ ਕੁੱਟਿਆ ਵਾ, ਮੇਰੇ ਕੋਲ ਪੂਰੇ ਪ੍ਰੂਫ ਨੇ। 12/7 ਨੂੰ ਇਹ ਸਹੀ ਸਲਾਮਤ ਇੱਥੋਂ ਜਿਹੜੇ ਆ, ਸਹੀ ਸਲਾਮਤ ਆ, ਮੇਰੇ ਕੋਲ ਵੀਡੀਓ ਨੇ, ਸਹੀ ਸਲਾਮਤ ਜਿਹੜਾ ਵਾ ਇਹ ਪੇਕਾ, ਇਹ ਜਿਹੜਾ ਪਰਿਵਾਰ ਆ, ਇਹ ਕੁੜੀ ਨੂੰ ਆਪਣੇ ਨਾਲ ਸਹੀ ਸਲਾਮਤ ਜਿਹੜਾ ਵਾ ਇਹ ਪਰਿਵਾਰ ਆਪਣਾ, ਇਹ ਕੁੜੀ ਨੂੰ ਸਹੀ ਸਲਾਮਤ ਇੱਥੋਂ ਲੈ ਕੇ ਗਏ ਨੇ ਔਰ ਉੱਥੇ ਜਾ ਕੇ ਡੇਰਾ ਬਾਬਾ ਨਾਨਕ ਹਸਪੀਟਲ ਦੇ ਵਿੱਚ ਦਾਖਲ ਕਰਾ ਕੇ ਉੱਥੇ ਇਹਨਾਂ ਨੇ FIR ਕਰਾ ਦਿੱਤੀਆਂ ਨੇ, ਕੁੜੀ ਨੂੰ ਸੱਟਾਂ ਲੱਗੀਆਂ ਨੇ, ਸਭ ਕੁਝ ਹੋ ਗਿਆ, ਉਹ ਕਰਕੇ ਜੋ ਵੀ ਝੂਠਾ ਪਰਚੇ ਬਣਾਤੇ ਨੇ, ਜੋ ਵੀ ਸਾਰਾ ਇਹ ਝੂਠ ਦਾ ਪਲੰਦਾ ਵਾ।
ਕਿੰਨੇ ਵਜੇ ਦੀ ਇਹ ਵੀਡੀਓ?
ਇਹ 12/7 ਨੂੰ ਕੁੜੀ ਵਾਲੇ ਆਏ ਨੇ, ਇਹਨਾਂ ਨੂੰ ਲੈ ਕੇ ਗਏ ਨੇ, 12/7 ਦੀ ਵੀਡੀਓ ਨੇ। ਪਰਚਾ 2, 4, 5 ਦਿਨ ਹਟ ਕੇ ਹੋਇਆ ਵਾ। ਉਹਨਾਂ ਨੇ ਉੱਥੇ ਡੇਰਾ ਬਾਬਾ ਨਾਨਕ ਜਾ ਕੇ ਹਸਪਤਾਲ ਦਾਖਲ ਕਰਾਇਆ ਵਾ। ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੇ ਪੂਰਾ ਪੋਲੀਟੀਕਲ ਸਾਰਾ ਸਿਸਟਮ ਬਣਾ ਕੇ ਸਾਰਾ ਕੁਝ ਦਖਲਅੰਦਾਜ਼ੀ ਕਰਕੇ ਜਿਹੜਾ ਪਰਚਾ ਦਰਜ ਕਰਾਇਆ ਵਾ, ਜਦ ਕਿ ਇੰਨੀ ਨੌਬਤ ਹੈ ਨਹੀਂ ਸੀਗੀ। ਪਰਿਵਾਰ ਉਦੋਂ ਵੀ ਜੁੜ ਸਕਦੇ ਸੀ ਵੀ ਅੱਜ ਵੀ ਜੁੜ ਸਕਦੇ, ਤਰੀਕੇ ਨਾਲ ਕੋਈ ਗੱਲਬਾਤ ਕੀਤੀ ਜਾਏ। ਇਹ ਸਾਰਾ ਝੂਠ ਦਾ ਪਲੰਦਾ ਵਾ। ਨਾ ਕੁੜੀ ਨੂੰ ਮਾਰਿਆ ਵਾ, ਨਾ ਕੁੜੀ ਨੂੰ ਕੁੱਟਿਆ ਵਾ, ਨਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਝੂਠ ਦਾ ਪਲੰਦਾ, ਇਹਦੀ ਮੈਂ ਗਰੰਟੀ ਦਿੰਦਾ ਵਾ। ਹਾਂ, ਇਹ ਮੈਂ ਜ਼ਰੂਰ ਕਹਾਂਗਾ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਤਾੜੀ ਦੁਵੱਲੀ ਵੱਜਦੀ ਹੈ। ਚਲੋ ਕੋਈ ਹੋਏਗੀ ਕਸੂਰ ਕੁੜੀ ਵਾਲਿਆਂ ਦੇ ਵੀ ਹੋਏਗਾ, ਕਸੂਰ ਮੁੰਡਿਆਂ ਵਾਲਿਆਂ ਦਾ ਵੀ ਹੋਏਗਾ, ਮੈਂ ਇਹ ਗੱਲ ਨੂੰ ਐਗਰੀ ਕਰਨਾ ਵਾ, ਕੋਈ ਗੱਲ ਨਹੀਂ, ਪਰ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਵਾਂ, ਆਹ ਜਿਹੜਾ ਪਰਚਾ ਜਿਹੜਾ ਵਾ ਬਿਲਕੁਲ ਝੂਠ ਦਾ ਪਲੰਦਾ, ਸ਼ਹਿ ਦੇ ਉੱਪਰ, ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਪਰ ਇਹ ਜਿਹੜਾ ਪਰਚਾ ਕੱਟਿਆ ਗਿਆ ਵਾ। ਮੈਂ ਫੇਰ ਇੱਕ ਵਾਰੀ ਕਹਿੰਦਾ, ਆਮ ਆਦਮੀ ਪਾਰਟੀ ਓਨਾ ਭਾਰ ਪਾਏ ਲੋਕਾਂ ਤੇ, ਕਲਾਨੌਰ ਵਾਲੇ ਇੰਨੇ ਕੋਈ ਨਿਹੱਥੇ ਨਹੀਂ, ਓਨਾ ਭਾਰ ਪਾਏ ਆਮ ਆਦਮੀ ਪਾਰਟੀ ਲੋਕਾਂ ਤੇ ਜਿੰਨਾ ਮੁੜ ਕੇ ਉਹ ਸਹਿ ਸਕਦੇ ਨੇ। ਇਹ ਨਾ ਵਾਧੂ ਭਾਰ ਪਾ ਦੇਣ, ਮੁੜ ਕੇ ਉਹਨਾਂ ਕੋਲ ਮੁੜ ਕੇ ਝੱਲਿਆ ਨਾ ਜਾਏ। ਮੈਂ ਇਸ ਗੱਲ ਦੀ ਫੇਰ ਕਹਿੰਦਾ ਵਾਂ, ਅੱਜ ਵੀ ਉਹ ਪਰਿਵਾਰ ਇਕੱਠੇ ਬਹਿਣ, ਅੱਜ ਵੀ ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰਨ, ਸ਼ਾਇਦ ਉਹਨਾਂ ਦਾ, ਅਸੀਂ ਸਿਰ ਜੋੜਨ ਵਾਲੇ ਹਾਂ, ਅਸੀਂ ਸਿਰ ਤੋੜਨ ਵਾਲੇ ਨਹੀਂ ਹੈਗੇ। ਅੱਜ ਵੀ ਉਹ ਇਕੱਠੇ ਬਹਿਣ, ਅਸੀਂ ਕੋਸ਼ਿਸ਼ ਕਰਾਂਗੇ ਉਹ ਪਰਿਵਾਰ ਇੱਕ ਹੋ ਜੇ। ਲੇਕਿਨ ਆਹ ਜਿਹੜਾ ਕੰਮ ਹੋਇਆ ਵਾ, ਮਾੜਾ ਹੋਇਆ ਵਾ, ਮੰਦਭਾਗਾ। ਅਸੀਂ ਜਿੰਨੀ ਵੱਧ ਤੋਂ ਵੱਧ ਨਿੰਦਾ ਹੋ ਸਕਦੀ ਇਹਦੀ ਨਿੰਦਾ ਕਰਦੇ। ਕੋਈ ਨਹੀਂ ਬੁਲਾਇਆ ਗਿਆ ਜੀ ਪੁਲਿਸ ਤੇ, ਤੁਹਾਨੂੰ ਕਿਹਾ ਪੁਲਿਸ ਤੇ ਜਦੋਂ ਦਬਾਅ ਹੀ ਪੈ ਗਿਆ, ਵਨ ਸਾਈਡਡ ਦਬਾਅ ਪੈ ਗਿਆ।
ਵਨ ਸਾਈਡ।
ਡੇਰਾ ਬਾਬਾ ਨਾਨਕ ਨਾ ਕਲਾਨੌਰ ਦਾਖਲ ਕਰਾਇਆ, ਪਰ ਡੇਰਾ ਬਾਬਾ ਨਾਨਕ ਦਾਖਲ ਕਰਾ ਕੇ ਚੌਂ ਪੰਜਾਂ ਦਿਨਾਂ ਬਾਅਦ FIR ਕਰ ਦਿੱਤੀ ਦੀ ਗਈ ਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੈਣਾ ਦੇਣਾ ਨਹੀਂ, ਕੋਈ ਸਭ ਪੋਲੀਟੀਕਲ ਹੋਇਆ।